ਸਾਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਹੈ, ਮੰਮੀ ਪਾਪਾ ਨੇ ਜ਼ਿਆਦਾ ਕੀਤਾ ਕਿ ਤੁਸੀਂ ਗਾਓ, ਜਾਓ, ਨਾਮ ਰੋਸ਼ਨ ਕਰੋ ਜਾ ਕੇ। ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ। ਚਾੜੇ ਪੁਣੀ ਇਸ਼ਕ ਦੀ ਹੋ, ਚਾੜੇ ਪੁਣੀ ਇਸ਼ਕ ਦੀ ਉੱਤੇ ਅਮਲਾਂ ਦਾ ਤੰਦ ਪਾਈ ਦਾ, ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ।
ਇੱਕ ਸਾਲ ਹੋ ਗਿਆ, ਕਦੇ ਕਿਹਾ ਨਹੀਂ ਪਾਪਾ ਨੂੰ ਕਿ ਮੈਨੂੰ ਹਾਰਮੋਨੀਅਮ ਲੈ ਦਿਓ ਪਾਪਾ?
ਅਫੋਰਡ ਨਹੀਂ ਕਰ ਸਕਦੇ।
ਕਲਾ ਹੁੰਦਿਆਂ ਹੋਇਆਂ ਵੀ ਜੇਕਰ ਇਸ ਕਲਾ ਨੂੰ ਅਸੀਂ ਬਾਹਰ ਨਹੀਂ ਕਰ ਸਕਦੇ ਜਾਂ ਬਾਹਰ ਨਹੀਂ ਨਿਕਲ ਸਕਦੀ, ਤਾਂ ਫਿਰ ਕਿਤੇ ਨਾ ਕਿਤੇ ਸਾਡੇ ਵਾਸਤੇ ਵੀ ਇੱਕ ਬੜੀ ਵੱਡੀ ਸ਼ਰਮ ਦੀ ਗੱਲ ਹੈ। ਬੇਟੀਆਂ ਦੇ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਬੱਚਾ, ਨਾਮ ਬੜਾ ਸੁਣਿਆ ਤੁਹਾਡਾ, ਤਾਨਿਆ ਮਾਨਿਆ, ਨਾਲ ਕੀ ਲੱਗਦਾ, ਭਾਟੀਆ?
ਹਾਂਜੀ, ਭਾਟੀਆ।
ਅੱਛਾ, ਕਿੰਨਾ ਸਮਾਂ ਹੋ ਗਿਆ ਗਾਉਂਦਿਆਂ?
ਥੋੜ੍ਹੀ ਦੇਰ ਹੀ ਹੋਈ ਹੈ ਹਾਲੇ।
ਕਿੰਨਾ ਕਿੰਨਾ ਕੁ ਸਮਾਂ?
ਸਾਲ ਕੁ ਹੋ ਗਿਆ।
ਅੱਛਾ, ਸਾਲ ਦੇ ਵਿੱਚ ਇੰਨੀਆਂ ਵੱਡੀਆਂ ਬੁਲੰਦੀਆਂ, ਇੰਨੀਆਂ ਵੱਡੀਆਂ।
ਹਾਂਜੀ।
ਉਸਤਾਦ ਕੋਈ ਧਾਰਿਆ?
ਨਹੀਂ।
ਅੱਛਾ, ਕੋਈ ਨਹੀਂ।
ਹਾਂਜੀ।
ਅੱਛਾ, ਤੇ ਫੋਲੋ ਕਿਹਨੂੰ ਕਰਦੇ ਹੋ ਜ਼ਿਆਦਾ, ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦੇ ਹੋ?
ਅਰੀਜੀਤ ਸਿੰਘ।
ਹਾਂਜੀ?
ਅਰੀਜੀਤ ਸਿੰਘ।
ਹਰਜੀਤ ਸਿੰਘ ਨੂੰ। ਅੱਛਾ, ਤੁਸੀਂ ਬੱਚਾ?
ਅਰੀਜੀਤ ਸਿੰਘ।
ਅੱਛਾ, ਦੋਨੋਂ ਹਰਜੀਤ ਸਿੰਘ ਨੂੰ। ਅੱਛਾ, ਵੱਡਾ ਕੌਣ ਆ ਦੋਨਾਂ 'ਚ? ਆਪਾਂ ਹੈ ਤਾਂ ਜੁੜਵਾ ਹੀ ਹੋ ਤੁਸੀਂ, ਵੱਡਾ ਇੱਕ ਅੱਧੇ ਮਿੰਟ ਦਾ ਹੀ ਫਰਕ ਹੋਣਾ।
ਥਰਟੀ ਸੈਕਿੰਡਸ ਦਾ ਫਰਕ ਹੈ।
ਅੱਛਾ, ਤੀਹ ਸੈਕਿੰਡ।
ਹਾਂਜੀ।
ਅੱਛਾ, ਕਦੇ ਜਦੋਂ ਇਹ ਜਿਸ ਤਰੀਕੇ ਨਾਲ ਹੁਣ ਡਰੈਸ ਪਾਈ ਹੈ, ਇਕੱਠੇ ਨਿਕਲਦੇ ਹੋ ਘਰੋਂ, ਕਦੇ ਭੁਲੇਖਾ ਤੇ ਪੈਂਦਾ ਤੇ ਹੋਏਗਾ ਹੀ, ਮੰਮੀ ਪਾਪਾ ਨੂੰ ਵੀ ਪੈਂਦਾ ਘਰ ਭੁਲੇਖਾ?
ਕਦੀ ਕਦੀ, ਕਦੀ ਕਦੀ ਪੈ ਜਾਂਦਾ ਜੀ।
ਅੱਛਾ, ਨਹੀਂ ਬੋਲਣ ਤੋਂ ਜ਼ਿਆਦਾ ਪੈਂਦਾ ਵਾ, ਜਿਸ ਤਰੀਕੇ ਨਾਲ ਹੁਣ ਇਹ ਕੋਈ ਬੱਚਾ ਘੱਟ ਬੋਲਦਾ, ਕੋਈ ਜ਼ਿਆਦਾ ਬੋਲਦਾ, ਉਹਦੇ ਨਾਲ ਵੀ ਪੈਂਦਾ ਭੁਲੇਖਾ ਕਿ ਜਾਂ ਉਸੇ ਤਰ੍ਹਾਂ ਮਹਿਸੂਸ ਹੋ ਜਾਂਦਾ?
ਉਸੇ ਤਰ੍ਹਾਂ ਹੀ ਮਹਿਸੂਸ ਹੋ ਜਾਂਦਾ।
ਅੱਛਾ, ਇਹ ਕਹਿੰਦੇ ਨੇ ਕਿ ਤਾਨਿਆ ਤੇ ਮਾਨਿਆ ਗਾਉਂਦੇ ਬਹੁਤ ਵਧੀਆ ਵਾ, ਦੋਨੇ ਭੈਣਾਂ ਦੀ ਜੋੜੀ ਹੈ, ਬਹੁਤ ਸੋਹਣਾ ਗਾਉਂਦੇ ਨੇ। ਸੋਸ਼ਲ ਮੀਡੀਆ ਤੇ ਇਸ ਟਾਈਮ ਸ਼ਾਇਦ, ਕਿਸ ਨਾਂ ਦੇ ਪੇਜ ਹੈ ਤੁਹਾਡਾ?
Crazy twins two one zero eight.
Same ਹੈ ਪੇਜ, ਇੱਕੋ ਪੇਜ ਹੈ ਦੋਨਾਂ ਦਾ?
ਹਾਂਜੀ।
ਫਿਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਗਾਣਾ ਸੁਣਾ ਦਾਂਗੇ ਪੰਜਾਬੀ।
ਕਿਹੜਾ ਕਿਹੜਾ ਸੁਣਾਓ?
ਜੁਗਨੀ।
ਦੋਨੇ ਦੋਨੇ ਇਕੱਠੇ ਸੁਣਾਉਣਾ ਫਿਰ।
ਹਾਂਜੀ।
ਅੱਛਾ, ਬੋਲਦੇ ਇਕੱਠੇ ਹੀ ਹੋ ਦੋਨੇ?
ਹਾਂਜੀ।
ਚਲੋ ਸੁਣਾ ਦਿਓ।
ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ। ਚਾੜੇ ਪੁਣੀ ਇਸ਼ਕ ਦੀ ਹੋ, ਚਾੜੇ ਪੁਣੀ ਇਸ਼ਕ ਦੀ ਉੱਤੇ ਅਮਲਾਂ ਦਾ ਤੰਦ ਪਾਈ ਦਾ, ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਭਾਈ ਤਾਰਾ ਵਾਲਿਆ ਵੇ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ, ਅਲੀ ਮੌਲਾ ਅਲੀ ਤੇਰੀ ਜੁਗਨੀ ਹੋ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਤਿੰਨ ਭੈਣਾਂ ਹੋ, ਵੱਡੀ ਭੈਣ ਆ ਪਲੱਸ ਟੂ 'ਚ ਪੜ੍ਹਦੀ, ਭਾਈ ਦੀ ਕਮੀ ਨਹੀਂ ਮਹਿਸੂਸ ਹੋਈ ਕਦੇ?
ਨਹੀਂ।
ਕਦੇ ਸੋਚਿਆ ਨਹੀਂ ਅਸੀਂ ਵੀ ਕਿਸੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ?
ਨਹੀਂ, ਆਪਾਂ ਇੱਕ ਦੂਜੇ ਦੀ ਗੁੱਟ 'ਤੇ ਹੀ ਬੰਨ੍ਹ ਲੈਂਦੇ ਹਾਂ।
ਅੱਛਾ, ਆਪਸ ਵਿੱਚ ਬੰਨ੍ਹਦੇ ਹੋ?
ਹਾਂਜੀ।
ਅੱਛਾ, ਮੈਂ ਇੱਕ ਚੀਜ਼ ਦੇਖੀ, ਮੈਂ ਉੱਪਰ ਜਦੋਂ ਆ ਰਿਹਾ ਨਾ ਛੱਤ ਤੇ, ਕਾਈਟ ਵੇਖੀਆਂ ਤੁਹਾਡੇ। ਕਾਈਟ ਕੌਣ ਉਡਾਉਂਦਾ ਤੁਹਾਡੇ ਘਰ 'ਚ?
ਆਪਾਂ ਦੋਨੋਂ।
ਅੱਛਾ, ਦੋਨੇ ਉਡਾਉਂਦੇ ਹੋ। ਬਾਪੂ ਵੀ ਤੁਹਾਡਾ ਪਤਾ ਲੱਗਾ ਕਿ ਬੇਟਾ ਹੀ ਸਮਝਦਾ ਤੁਹਾਨੂੰ?
ਹਾਂਜੀ।
ਹੈਂ? ਅੱਛਾ, ਬੇਟਾ ਸਮਝਦੇ ਤੁਹਾਨੂੰ ਫਾਦਰ ਸਾਹਿਬ ਵੀ?
ਹਾਂਜੀ ਹਾਂਜੀ।
ਅੱਛਾ, ਕੋਈ ਕਦੇ ਕੋਈ ਪਲੇਟਫਾਰਮ ਮਿਲਿਆ ਚੰਗਾ, ਕੋਈ ਸਟੇਜ ਮਿਲੀ ਕੋਈ ਚੰਗੀ?
ਹਾਂਜੀ, ਹੁਣ ਕੰਪੀਟੀਸ਼ਨ ਹੋਇਆ ਸੀ ਸਾਡਾ ਸੰਗਰੂਰ ਵਿੱਚ, ਸਾਡੀ ਫਸਟ ਪੋਜੀਸ਼ਨ ਆਈ ਸੀ ਸਟੇਟ ਲੈਵਲ 'ਤੇ।
ਅੱਛਾ, ਸਟੇਟ ਲੈਵਲ ਤੋਂ ਆਏ, ਫਸਟ ਆਏ।
ਹਾਂਜੀ।
ਸਾਥ ਕਿੰਨਾ ਕੁ ਰਿਹਾ ਪਰਿਵਾਰ ਦਾ ਜਾਂ ਹੋਰ ਰਿਸ਼ਤੇਦਾਰਾਂ ਦਾ?
ਸਾਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ, ਮੰਮੀ ਪਾਪਾ ਨੇ ਜ਼ਿਆਦਾ ਕੀਤਾ ਕਿ ਤੁਸੀਂ ਗਾਓ, ਜਾਓ, ਨਾਮ ਰੋਸ਼ਨ ਕਰੋ ਜਾ ਕੇ।
ਜਿਸ ਤਰੀਕੇ ਨਾਲ ਦੇਖਿਆ ਨਾ, ਇੱਕ ਜਿਹੜਾ ਸਰਨੇਮ ਆ ਤੁਹਾਡਾ ਜਦੋਂ ਭਾਟੀਆ ਨਾਲ ਲੱਗ ਜਾਂਦਾ ਤਾਂ ਕਈ ਵਾਰੀ ਹੁੰਦੇ ਨੇ ਉਸ ਪਰਿਵਾਰ ਦੇ ਬਹੁਤ ਘੱਟ ਲੋਕ ਕਹਿੰਦੇ ਨੇ ਕਿ ਨਹੀਂ ਯਾਰ, ਮੈਂ ਆਪਣੀ ਬੱਚੀ ਨੂੰ ਇਸ ਪਾਸੇ ਨਹੀਂ ਪਾਉਣਾ, ਇੱਕ ਚੰਗਾ ਕੋਈ ਸਟੱਡੀ ਕਰਨ, ਇੱਕ ਚੰਗੀ ਕੋਈ ਜੌਬ ਹਾਸਲ ਕਰਨ, ਉਸ ਤੋਂ ਬਾਅਦ ਇੱਕ ਚੰਗੀ ਨੌਕਰੀ ਕਰਨ, ਚੰਗੀ ਪੋਜੀਸ਼ਨ 'ਤੇ ਜਾਣ। ਪਰ ਮਾਂ-ਬਾਪ ਨੇ ਕਦੇ ਇਹ ਨਹੀਂ ਸੋਚਿਆ ਕਿ ਜੀ ਇਹ ਤੁਸੀਂ ਗਾਇਕੀ ਵੱਲ ਨਹੀਂ ਜਾਣਾ?
ਨਹੀਂ ਜੀ, ਉਹ ਸਾਨੂੰ ਆਪੇ ਕਹਿੰਦੇ ਕਿ ਤੁਸੀਂ ਗਾਓ ਵੀ ਅਤੇ ਪੜ੍ਹੋ ਵੀ।
ਪ੍ਰੈਕਟਿਸ ਫਿਰ ਕਰਨ ਦਾ ਸਮਾਂ ਕਿੱਦਾਂ ਰਹਿੰਦਾ, ਤੂੰ ਕਿੱਦਾਂ ਮੈਨੇਜ ਕਰਦੇ ਹੋ, ਨਾਲ ਨਾਲ ਪੜ੍ਹਾਈ ਵੀ ਕਰਨੀ?
ਉਹ ਪ੍ਰੈਕਟਿਸ ਅਸੀਂ ਸਕੂਲ 'ਚ ਕਰ ਲੈਂਦੇ ਹਾਂ ਅਤੇ ਪੜ੍ਹਾਈ ਘਰ ਆ ਕੇ ਕਰ ਲਈਦੀ।
ਘਰ ਤਬਲਾ ਜਾਂ ਹਾਰਮੋਨੀਅਮ ਹੈਗਾ, ਵਜਾ ਲੈਂਦੇ ਹੋ?
ਹਾਰਮੋਨੀਅਮ ਥੋੜ੍ਹਾ ਥੋੜ੍ਹਾ ਸਿੱਖਿਆ ਸਕੂਲ 'ਚ।
ਨਹੀਂ, ਆਪਣੇ ਕੋਲ ਹੈਗਾ ਘਰ?
ਨਹੀਂ।
ਕਿਉਂ, ਕੀ ਕਰ ਲਿਆ ਵੀ ਨਹੀਂ ਕਦੇ?
ਨਹੀਂ,
ਨਹੀਂ, ਇੱਕ ਸਾਲ ਹੋ ਗਿਆ, ਕਦੇ ਕਿਹਾ ਨਹੀਂ ਪਾਪਾ ਨੂੰ ਕਿ ਮੈਨੂੰ ਹਾਰਮੋਨੀਅਮ ਲੈ ਦਿਓ ਪਾਪਾ?
ਅਫੋਰਡ ਨਹੀਂ ਕਰ ਸਕਦੇ।